ਆਹ ਟਰੈਕਟਰ ਤੇ ਉਹ ਹਾਲੈਂਡ।
ਇਹ ਮੇਰੇ ਮੁੰਡੇ ਦਾ ਜੀ ਓਪਨਿੰਗ ਕਰਨੀ ਸੀ, ਇਹ ਜਿਹੇ ਰੇਟ 'ਚ ਵੀ ਵੇਚਣੀ ਸੀ ਉਹ ਤੇ ਆ।
ਭੋਲੂ ਨੇ ਖਰੀਦੇ ਸੀ?
ਭੋਲੂ ਦੇ ਵੇਚ ਤੇ।
ਖਰੀਦ ਕੇ ਵੀ ਵੇਚਤੇ?
ਵੇਚਤੇ, ਸਾਰਾ ਓਰੀਜਨਲ ਆ।
ਠੀਕ ਹੈ ਜੀ।
ਲਓ ਟਰੈਕਟਰ ਜਿਹੜਾ ਕੁਝ ਉਹ ਲਵਾ ਦੂੰ, ਡੈਕ ਵੀ ਲਵਾ ਦੂੰ ਨਾਲ। ਗੱਲ ਕੀ ਕਰਦਾ ਜੱਟਾ?
ਤੇਰੀਆਂ ਵੀਡੀਓ
ਆ ਕਿਹਦੇ ਨਾਲ ਪਿਆ? ਜੇ ਕੋਈ ਚੀਜ਼ ਨਾ ਪਸੰਦ ਆਈ ਭਾਈ, ਚੇਂਜ ਕਰਕੇ ਦੇਵਾਂਗੇ।
ਠੀਕ ਹੈ ਜੀ।
ਇੰਜਨ ਦੀ ਸਰਵਿਸ ਕਰਕੇ ਦੇਵਾਂਗੇ। ਆਹ ਟਰੈਕਟਰ 2010 ਮਾਡਲ ਆ।
ਹਾਂਜੀ। ਠੀਕ ਹੈ ਜੀ।
ਮੂਹਰਲੇ ਟਾਇਰ ਨਵੇਂ ਆ, ਪਿਛਲੇ ਬਾਈ ਅੱਧੇ ਮੰਨ ਲਓ।
ਠੀਕ ਹੈ, ਅਲੱਗ ਤੋਂ ਕਲੱਚ ਵਾਲਾ?
ਹਾਂ, ਅਲੱਗ ਤੋਂ। 20 ਮਾਡਲ ਆ, 625 ਡਿਮਾਂਡ ਆ, 6 ਲੱਖ ਦਾ।
ਹਾਂਜੀ।
15 ਮਾਡਲ ਆ।
15 ਮਾਡਲ।
ਮੂਹਰਲੇ ਟਾਇਰ 90 ਪੈਸੇ, ਪਿਛਲੇ ਭਾਈ 45 ਕੁ ਪੈਸੇ। ਉਸ ਤੋਂ ਬਾਅਦ ਹੈਗਾ 17 ਮਾਡਲ ਆ।
ਠੀਕ ਹੈ ਜੀ।
ਟਰੈਕਟਰ ਜਮਾ ਨਵਾਂ ਹੀ ਆ, ਪਰ ਟਾਇਰ ਥੋੜੇ ਜਿਹੇ ਘੱਟ ਆ, ਮੂਹਰਲੇ 30 ਕੁ ਪੈਸੇ ਆ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ Talwandi Sabo tractor ਮੰਡੀ ਤੇ, ਜਿੱਥੇ ਬਾਈ ਸਰਮਾ ਜੁੜਿਆ।
ਪਿਛਲੇ 40 ਕੁ ਪੈਸੇ ਟਾਇਰ ਆ।
ਸਤਿ ਸ੍ਰੀ ਅਕਾਲ ਬਾਈ ਸਰਮੇ।
ਬਾਈ ਸਤਿ ਸ਼੍ਰੀ ਅਕਾਲ।
ਅੱਜ ਟੈਂਟ ਜਿਹਾ ਲਾਈ ਖੜਾ ਸਰਮੇ।
ਅੱਜ ਮੇਰੀ ਖੁਸ਼ੀ ਦਾ ਕੋਈ ਅੰਤ ਨਹੀਂ ਹੈਗਾ।
ਕਿਵੇਂ?
ਆਹ ਟਰੈਕਟਰ ਆ ਤੇ ਆਹ ਟਰੈਕਟਰ ਆ।
ਆਹ ਟਰੈਕਟਰ ਤੇ ਉਹ ਹਾਲੈਂਡ।
ਇਹ ਮੇਰੇ ਮੁੰਡੇ ਦਾ ਜੀ ਓਪਨਿੰਗ ਕਰਨੀ ਸੀ, ਇਹ ਜਿਹੇ ਰੇਟ 'ਚ ਵੀ ਵੇਚਣੀ ਸੀ ਉਹ ਤੇ ਆ।
ਭੋਲੂ ਨੇ ਖਰੀਦੇ ਸੀ?
ਭੋਲੂ ਦੇ ਵੇਚ ਤੇ।
ਖਰੀਦ ਕੇ ਵੀ ਵੇਚਤੇ?
ਵੇਚਤੇ।
ਇਹ ਬੰਦਾ ਫਿਰ ਤਗੜਾ ਯਾਰ ਭੋਲੂ।
ਵੇਚੇ ਕੀ ਰੇਟ ਆ?
ਹਾਂ।
57 ਦੀਆਂ 57 ਮੰਡੀਆਂ 'ਚ ਕੋਈ ਦੇਖ ਹਿਸਾਬ ਆਹ ਤੇ ਹਾਲੈਂਡ ਜਿਹੜੇ ਰੇਟ 'ਚ ਵੇਚਤੇ।
ਹਾਂ ਹਾਂ,
ਟਰੈਕਟਰ ਖੜੇ ਨਹੀਂ ਸੀ ਇਹਦੇ ਅੱਗੇ ਇੱਥੇ।
ਖੜੇ ਨਹੀਂ ਸੀ ਅਜੇ?
ਵੀ ਪਹਿਲੇ ਵੇਚ ਗਏ।
ਪਹਿਲੀ
10 ਕੁ ਮਿੰਟ ਖੜੇ ਸੀ।
ਠੀਕ ਹੈ। ਕੀ ਰੇਟ ਵਿਕ ਗਏ?
ਰੇਟ ਨਹੀਂ ਆਪਾਂ ਸ਼ੋਅ ਕਰ ਸਕਦੇ ਬਾਈ, ਬੇਨਤੀ ਹੈ। ਕਿਉਂ ਹੋਰ ਨੇ ਵੀ ਵੇਚਣੀ ਆ ਟਰੈਕਟਰ ਯਾਰ ਮੰਡੀ ਵਾਲਿਆਂ ਨੇ ਨਾ।
ਬੇਨਤੀ ਹੈ। ਠੀਕ ਹੈ, ਠੀਕ ਹੈ,
ਨਾ ਮੈਂ 52 ਦੱਸਦਾ ਰੇਟ ਦੱਸ ਸਕਦਾ ਕੀ ਰੇਟ ਵੇਚਿਆ, ਤੇ ਨਾ ਹਾਲੈਂਡ ਦਾ ਦੱਸ ਸਕਦਾ।
ਠੀਕ ਹੈ।
ਵੇਚ ਵਿਕ ਗਏ।
ਜਾਣੀ ਕਿ ਵਿਕ ਗਏ। ਠੀਕ ਹੈ। ਤੇ ਅੱਜ ਫਿਰ ਵਿਕਰੀ ਦੇ ਨਾਲ ਹੀ ਛੋੜ ਕੀ ਕਰਤੀ ਫਿਰ?
2000 ਰੁਪਏ ਟਰੈਕਟਰ ਮਗਰ, ਛੋਟਾ ਟਰੈਕਟਰ ਡੰਮੀ ਤੇ।
2000 ਟਰੈਕਟਰ ਮਗਰ, ਡੰਮੀ ਟਰੈਕਟਰ ਦੇਤਾ।
ਅੱਛਾ, ਤੇ ਵੀ ਕਹਤਾ ਜੇ ਕਿਸੇ ਨੂੰ ਤੇਲ ਪਾਣੀ ਨਹੀਂ ਪਸੰਦ, ਜੇ ਟਾਇਰ ਨਹੀਂ ਪਸੰਦ, ਇਹਨਾਂ ਬਾਈਆਂ ਨੂੰ ਜਿਹਨੇ ਲੈਤੇ ਆ ਤੇ ਉਹਦੇ 15 ਵਾਲੇ ਮੈਂ 16 ਵਾਲੇ ਪਾਉਣੇ ਆ, 16 ਵਾਲੇ ਪਾ ਲਓ, ਜੇ ਕੁਝ ਹੋਰ ਕੁਝ ਪਾਉਣਾ ਉਹ ਪਾ ਲਓ, ਕੋਈ ਚੱਕਰ ਨਹੀਂ।
ਹਾਂ ਹਾਂ,
ਅੱਜ ਖੁੱਲੇ ਦਿਲ ਚੱਲਣਗੇ, ਵਿੱਚ ਬਚਣ ਕਿਸੇ ਨਾ ਬਚੇ ਨਾ।
ਖੁੱਲੇ ਬਚੇ ਕੁਛ ਨਾ ਬਚੇ।
ਅੱਛਾ, ਮੈਂ ਇਹ ਟਰੈਕਟਰ ਮੈਂ ਨਹੀਂ ਲੈ ਕੇ ਦਿੱਤੇ ਭੋਲੂ ਨੂੰ, ਜੇ ਕਹਾਂ ਮੈਂ ਦਿੱਤੇ ਆ।
ਹਾਂ ਹਾਂ,
ਇਹ ਦੋਨੇ ਟਰੈਕਟਰ ਗਿਫਟ ਆਏ ਆ ਭੋਲੂ ਨੂੰ, ਮੁੰਡੇ ਨੂੰ।
ਗਿਫਟ ਆਇਆ। ਠੀਕ ਹੈ।
ਟਰੈਕਟਰ ਇੱਥੋਂ ਹੀ ਲੈਤੇ ਆ।
ਹਾਂ,
ਜਿਉਂਦਾ ਵਸਦਾ ਰਵੇ ਮੇਰਾ ਭਰਾ ਸਾਬੀ ਸਪੇਨ ਵਾਲੇ।
ਠੀਕ ਹੈ। ਸਪੇਨ ਵਾਲੀ।
ਮੈਂ ਪਹਿਲਾਂ ਵੀ ਕਿਹਾ ਵੀਡੀਓ 'ਚ ਇੱਕ ਵੀ ਨਾ, ਤਿੰਨ ਕਹਿੰਦੇ ਸ਼ਰਮੇ ਖੂਹ ਛਾਲ ਮਾਰ, ਮੈਂ ਦੋ ਨਾ ਕਹਿੰਦੇ, ਮੈਂ ਤੀਜਾ ਤਾਂ ਵਾਲੀ ਦੂਰ ਆ।
ਠੀਕ ਹੈ,
ਇੰਨਾ ਪਿਆਰ ਆ ਉਹ ਬੰਦੇ ਨਾਲ, ਜਾਨ ਵੀ ਹਾਜ਼ਰ।
ਠੀਕ ਹੈ ਜੀ, ਠੀਕ ਹੈ ਜੀ,
ਤੇ ਮੈਂ ਬਾਈ ਉਹਦਾ ਧੰਨਵਾਦ ਕਰਨਾ ਚਾਹੁੰਦਾ ਕਿ ਬਾਈ ਤੇਰਾ ਧੰਨਵਾਦ ਆ, ਮੈਨੂੰ ਤੇ ਮੇਰੇ ਮੁੰਡੇ ਨੂੰ ਤੁਸੀਂ ਇੰਨੇ ਜੋਗਰਾ ਸਮਝਿਆ, ਦੋ ਟਰੈਕਟਰ ਦਿੱਤੇ ਹੁਣ ਮੇਰੇ ਬੇਟੇ ਨੂੰ ਕਿ ਸ਼ਰਮਾ ਭੋਲੂ ਤੇਰੇ ਨਾਲੋਂ ਵੱਧ ਮਿਹਨਤ ਕਰਦਾ ਯਾਰ, ਇਹਨੂੰ ਅੱਡ ਆਪਾਂ ਬਿਜ਼ਨਸ ਚਲਾ ਕੇ ਦਿੰਨੇ ਆ।
ਠੀਕ ਹੈ ਜੀ।
ਬਾਈ ਦੀ
ਠੀਕ, ਬਦੌਲਤ।
ਰਾਏ ਸੀ ਤੇ ਬਾਈ ਨੇ ਹੀ ਕਿਹਾ ਸੀ ਕਿ ਸ਼ਰਮਾ ਭੋਲੂ ਨੂੰ ਅੱਡ ਬਿਜ਼ਨਸ ਚਲਾ ਕੇ ਦਿਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਮੈਂ ਕਿਹਾ ਬਾਈ ਜੀ ਮੇਰਾ ਹੱਥ ਤੰਗ ਆ। ਕਹਿੰਦਾ ਤੈਨੂੰ ਕਿਹਾ ਕਿਹਨੇ ਆ?
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਮੈਂ ਕਹਿ ਰਿਹਾ। ਕਹਿੰਦਾ ਪੈਸੇ ਮੈਂ ਦੇਊਂਗਾ, ਤੂੰ ਟਰੈਕਟਰ ਭੋਲੂ ਨੂੰ ਲੈ ਦੇ ਦੋ।
ਠੀਕ ਹੈ ਜੀ। ਇਹ ਫੱਟੀ ਨਹੀਂ ਦਿੰਦਾ ਬਾਈ, ਸਹੀ ਗੱਲ ਹੈ।
ਟਰੈਕਟਰ ਦੀ ਫੱਟੀ ਨਹੀਂ ਦਿੰਦਾ ਕੋਈ ਲੈ ਕੇ, ਇਹ ਤਾਂ ਫੇਰ ਸਾਲੇ ਉਹ ਖੜਾ ਘੋੜਾ ਤੇ ਕਾਹ ਖੜਾ ਦੇਖਾ।
ਠੀਕ ਹੈ। ਇਹ ਤਾਂ ਹੋ ਗਏ ਭੋਲੂ ਦੇ।
ਹਾਂ,
ਅੱਜ ਭੋਲੂ ਦੇ ਪਿਓ ਕੋਲੇ ਕਿੰਨੇ ਨੇ?
ਭੋਲੇ ਦੇ ਪਾਪੇ ਕੋਲੇ ਹੈਗੇ ਆ ਬਾਈ 17 18 ਟਰੈਕਟਰ।
17 18।
ਤੇ ਅੱਜ 4 ਟਰੈਕਟਰ ਲਿਆਏ ਸੀ, 2 ਮੈਂ ਲਿਆ ਸੀ ਆਪਦੇ, 2 ਭੋਲੂ ਲਿਆ ਸੀ।
ਠੀਕ ਹੈ।
ਇੱਕ ਹੋਰ ਦੇਖ, ਇੱਕ ਮੇਰਾ ਹੌਲੈਂਡ, ਇੱਕ ਭੋਲੂ ਦਾ ਹੌਲੈਂਡ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਇੱਕ ਜੌਂਡੀਅਰ ਮੇਰਾ ਤੇ ਇੱਕ ਭੋਲੂ ਦਾ।
ਠੀਕ ਹੈ ਜੀ।
ਭੋਲੂ ਨੇ ਹੌਲੈਂਡ ਵੀ ਵੇਚਤਾ, ਭੋਲੂ ਨੇ ਜੌਂਡੀਅਰ ਤੇ ਆਪਦੇ ਪਿਓ ਨੂੰ ਪਿੱਛੇ ਛੱਡ ਗਿਆ।
ਜੌਂਡੀਅਰ ਵੀ ਵੇਚਤਾ ਪਿਓ ਨੂੰ ਪਿੱਛੇ ਛੱਡ ਗਿਆ ਤੇ ਪਿਓ ਦੇ ਵੀ ਵਿਕ ਜਾਣਗੇ, ਕੋਈ ਗੱਲ ਨਹੀਂ, ਫਿਰ ਪਿਓ ਨਾਲ ਦਿਲ ਸੁੱਟੇ।
ਹਾਂ, ਤੇ ਅੱਜ ਬਦਾਨਾ ਬਦੂਨਾ ਵੰਡ ਕੇ ਭੋਲੂ ਨੂੰ ਐ ਪੁੱਛ ਪਹਿਲਾਂ, ਉਰੇ ਉਰੇ ਲੈ ਕੈਮਰਾ ਬਾਈ ਯਾਰ।
ਫਿਰ ਹੁਣ ਆਪਾਂ ਇਹ ਤੋਂ ਸਟਾਰਟ ਕਰੀਏ ਭੋਲੇ। ਹਾਂ, ਆ ਜਾ, ਲਿਆਈ ਕਰਾ ਕੈਮਰਾ। ਹਾਂ ਭੋਲੂ, ਪਹਿਲਾ ਐਕਸਪੀਰੀਅੰਸ ਕਿਵੇਂ ਲੱਗਿਆ ਪਹਿਲੇ ਟਰੈਕਟਰ ਬਾਰੇ?
ਭੋਲੂ ਕਿਵੇਂ ਲੱਗਿਆ ਇਹਨੂੰ ਯਾਰ? ਉਰੇ ਲਿਆ,
ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਬਹੁਤ
ਹੈ,
ਕੀ ਕਹਿਣਾ ਚਾਹੁੰਦਾ?
ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ।
ਧੰਨਵਾਦ ਉਹਨਾਂ ਨੇ ਕਿੰਨੇ ਦਵਾਇਆ ਟਰੈਕਟਰ।
ਕਿਹਨੇ ਦਵਾਇਆ?
ਆਏ ਨੇ ਨਾ ਸਪੇਨ ਵਾਲਿਆਂ ਨੇ, ਧੰਨਵਾਦ ਉਹਨਾਂ ਨੇ ਕਿੰਨੇ ਦਵਾਇਆ, ਜੋਗਾ ਕੀਤਾ ਉਹਨਾਂ ਨੇ ਮੈਨੂੰ ਇੰਨਾ।
ਹਾਂਜੀ, ਠੀਕ ਹੈ।
ਹੂੰ।
ਤੇ ਜਿਵੇਂ ਪਹਿਲੇ ਦੋ ਟਰੈਕਟਰ ਭੋਲੂ ਤੇ ਲੈਤੇ ਸੀ ਹਨਾ, ਤੇ ਇਹਦਾ ਯਾਨੀ ਕਿ ਤੂੰ ਆਪ ਖੁਦ ਖਰੀਦ ਕੇ ਲਿਆਇਆ?
ਖੁਦ ਗਏ ਸੀ, ਡੈਡੀ ਗਏ ਸੀ ਲੈਣ।
ਡੈਡੀ ਗਿਆ ਸੀ, ਨਾਲ ਗਏ ਸੀ, ਪਹਿਲਾ ਸੌਦਾ ਸੀ।
ਹੂੰ ਹੂੰ। ਪਹਿਲਾ ਸੌਦਾ ਸੀ ਮੇਰਾ ਆਪਦਾ ਖੁਦ ਦਾ।
ਠੀਕ ਹੈ। ਤੇ ਰੇਟ ਫਿਰ ਤੂੰ ਹੀ ਲਾਇਆ ਸੀ?
ਰੇਟ ਉਹਨਾਂ ਨੇ ਆਪਣੇ ਲਾਏ।
ਠੀਕ ਹੈ।
ਹੂੰ।
ਤੇ ਬਹੁਤ ਬਹੁਤ ਧੰਨਵਾਦ, ਵਧਾਈਆਂ ਭਾਈ ਭੋਲੂ ਤੈਨੂੰ। ਠੀਕ ਹੈ।
ਰੱਬ ਨੇ ਤੁਹਾਨੂੰ ਵੀ ਵਧਾਵੇ ਬਾਈ।
ਹਾਂ, ਤੇ ਹੁਣ ਸਰਮੇ
ਬਾਈ ਜੀ ਆਓ, ਉਰੇ ਆਓ ਵੀਰੇ ਯਾਰ, ਦੋਨੇ ਤੂੰ ਵੀ ਆਇਆ ਪੁੱਤ। ਬਾਈ ਸਤਿ ਸ਼੍ਰੀ ਅਕਾਲ। ਹੋਰ ਪੁੱਤ ਕਿਵੇਂ ਆ? ਠੀਕ ਹੋ? ਹੋਰ ਬਾਈ ਜੀ ਠੀਕ ਹੋ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਬਾਈ ਜੀ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਮੇਰੇ ਬੇਟੇ ਦਾ ਪਹਿਲਾ ਟਰੈਕਟਰ ਤੁਹਾਡੇ ਘਰੇ ਜਾ ਰਿਹਾ ਹੌਲੈਂਡ। ਸੱਚੀ ਦੱਸਿਓ, ਝੂਠ ਨਾ ਮਾਰਿਓ ਬਾਈ, ਕਿ ਗਲਤ ਗੱਲ ਹੈ? ਕੋਈ ਘਲਾੜੀ 'ਚ ਬਾਂਹ ਤੁਹਾਡੀ ਨਹੀਂ ਆਈ, ਮੇਰੀ ਨਹੀਂ ਆਈ। ਤੁਸੀਂ ਮੈਨੂੰ ਮਿਲੇ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ,
ਟਰੈਕਟਰ ਖਰੀਦ ਕੇ ਸਵਾਦ ਆਇਆ ਕਿ ਨਹੀਂ ਆਇਆ?
ਪੂਰਾ ਫੁੱਲ ਸਵਾਦ ਆਇਆ ਬਾਈ।
ਕਿਸੇ ਨੂੰ ਸਾਈ ਫੜਾਈ ਹੈ ਜੇਬ ਚੋਂ ਕੱਢ ਕੇ ਬਾਈ ਸੌਦਾ ਕਰਾ ਦਿਓ?
ਜਮਾਂ ਹੀ ਨਹੀਂ, ਜਮਾਂ ਹੀ ਨਹੀਂ, ਜੇ ਉਹਨੂੰ ਤਾਂ ਹੱਥ ਹੀ ਨਹੀਂ ਲਾਇਆ ਬਾਈ ਅਸੀਂ ਆਪਦੀ ਨੂੰ ਅਜੇ।
ਅੱਛਾ ਬਾਈ ਜੀ, ਤੁਹਾਨੂੰ ਕੀ ਕਿਹਾ ਸੀ ਕਿ ਮੈਂ ਕੀ ਕੁਝ ਚੇਂਜ ਕਰਕੇ ਦੇ ਸਕਦਾ ਤੁਹਾਨੂੰ ਸੌਦੇ ਤੋਂ ਬਾਅਦ?
ਤੁਸੀਂ ਕਿਹਾ ਵੀ ਜਿਹੜਾ ਕੁਛ ਤੁਹਾਨੂੰ ਚਾਹੀਦਾ ਉਹ ਕਰ ਦੂੰ ਮੈਂ।
ਟਾਇਰ ਕਿਹਾ ਸੀ ਤੁਹਾਨੂੰ ਕਿ 15 ਵਾਲੇ ਨਹੀਂ ਪਸੰਦ ਤੇ 16 ਵਾਲੇ ਪਾ ਦੇਣੇ ਆ।
ਹਾਂਜੀ, ਤਾਂ 16 ਦੇ ਪਵਾ ਲਓ।
ਇੰਜਨ ਦੀ ਸਰਵਿਸ ਦੇ ਪੈਸੇ ਮੰਗੇ ਤੁਹਾਥੋਂ?
ਨਾ ਜੀ ਨਾ, ਬਿਲਕੁਲ ਨਹੀਂ।
ਨਹੀਂ ਮੰਗੇ। ਜੇ ਕੋਈ ਤੁਹਾਨੂੰ ਹੋਰ ਚੀਜ਼ ਕੋਈ ਨਹੀਂ ਪਸੰਦ, ਬੇਟਾ ਕਹਿੰਦਾ ਸਲੈਂਸਰ ਅੰਕਲ ਸਾਨੂੰ ਦੂਜਾ ਚਾਹੀਦਾ, ਰੁਪਿਆ ਮੰਗਿਆ ਸਲੈਂਸਰ ਦਾ ਜੀ?
ਹਾਂਜੀ, ਨਾ ਜੀ ਨਾ, ਬਿਲਕੁਲ ਨਹੀਂ।
ਮੈਂ ਫ੍ਰੀ ਲਾ ਕੇ ਦੇਵਾਂਗੇ। ਤੇ ਮੈਂ ਜੇ ਕੋਈ ਹੋਰ ਚੀਜ਼ ਚਾਹੀਦੀ ਹੈ, ਕੋਈ ਚੇਂਜ ਕਰਨੀ ਉਹ ਵੀ ਕਰ।
ਹਾਂ, ਤੁਸੀਂ ਕਿਹਾ ਵੀ ਦੱਸੋ ਕੀ ਕਰਾਉਣਾ ਹੈ।
ਖੁਸ਼ ਹੋ ਬਾਈ?
ਬਿਲਕੁਲ ਕੁਛ।
ਤੇ ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਵਾਧਾ ਕਰੇ ਸੱਚੇ ਪਾਤਸ਼ਾਹ। ਮੈਂ ਤਾਂ ਕਹਿੰਦਾ ਦੋ ਵਨ ਦੂਜਾ ਵੀ ਮੈਥੋਂ ਲੈਣਾ ਆਮੋ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਗੱਲ। ਇਹ ਸਪੈਸ਼ਲੀ ਲੁਧਿਆਣੇ ਤੋਂ ਬਾਈ ਆਏ ਸੀ ਆਪਣੇ ਕੋਲੇ, ਤੇ ਕਿਤੇ ਨਹੀਂ ਆ ਕੇ ਇੱਥੇ ਬਹਿ ਕੇ ਕਹਿੰਦੇ ਸ਼ਰਮਾ ਟਰੈਕਟਰ ਦੇ ਦੇ। ਮੈਂ ਕਿਹੜਾ? ਇਹ ਸਾਡੇ ਜਵਾਕਾਂ ਵਰਗਾ ਭੋਲੂ ਵਰਗਾ ਹੀ ਹੈ ਮੈਨੂੰ ਤਾਂ। ਕਹਿੰਦਾ ਅੰਕਲ ਲੈਣਾ ਹੌਲੈਂਡ। ਕੁਦਰਤੀ ਇੱਕੋ ਹੀ ਹੌਲੈਂਡ ਲਿਆਂਦਾ ਘਰੋਂ, ਦੋ ਘਰੇ ਖੜੇ ਆ, ਇਹ 15 ਉਹ 14 ਨੇ। ਕਹਿੰਦਾ ਅੰਕਲ ਆਹ ਦੇ ਦੇ। ਇਹਦਾ ਦਾਦੂ ਆਇਆ, ਦਾਦੂ ਹੈ ਨਾ ਤੇਰਾ ਉਹ?
ਹਾਂਜੀ ਹਾਂਜੀ।
ਦਾਦੂ ਵੀ ਆਇਆ। ਮੈਂ ਆਖਿਆ ਬਾਪੂ ਬੋਲ ਕਿਹੜਾ ਲਵਾਂ? ਕਹਿੰਦਾ ਪੁੱਤ ਆਹ ਦੇ ਦੇ। ਮੈਨੂੰ ਪੁੱਤ ਕਹਿਤਾ ਉਹਨੇ ਯਾਰ। ਫੇਰ ਤਾਂ ਫਿਰ ਤੈਨੂੰ ਪਤਾ ਗਲਾਰੀ ਫਸ ਗਈ ਸ਼ਰਮੇ ਦੀ ਇੱਥੇ ਆ ਕੇ, ਜੇ ਸਾਨੂੰ ਪੁੱਤ ਕਹਿਤਾ ਕਿਸੇ ਨੇ, ਕਿਸੇ ਵਾਲਾ ਤਾਂ ਗੱਲ ਹੀ ਨਹੀਂ ਰਹੀ ਹੁਣ। ਮੈਂ ਬਾਪੂ ਕਿੰਨੇ ਦਾ ਭਰਦਾ? ਕਹਿੰਦਾ ਸ਼ੇਰ ਵਰਗਾ ਪੁੱਤ ਕਿੰਨੇ ਦਾ ਮਰਜ਼ੀ ਭਰ। ਚਲੋ ਮੈਂ ਲਿਖ ਕੇ ਭਰਿਆ। ਸਾਡਾ ਲਿਖਾਰੀ ਕਹਿੰਦਾ ਸ਼ਰਮਾ ਤੇਰਾ ਦਿਮਾਗ ਤਾਂ ਠੀਕ ਆ ਓਏ, ਆਹ ਕੀ ਕਰਤਾ ਤੂੰ ਇੰਨੇ ਦਾ? ਤੇ ਮੈਂ ਫਿਰ ਇਹੀ ਉੱਡਣਗੇ ਜੇ ਪੁੱਤ ਕਿਹਾ ਤਾਂ ਕਿਸੇ ਨੇ ਯਾਰ। ਜੇ ਬਾਈ ਆਪਣੇ ਤੋਂ ਕੋਈ ਭਰੋਸਾ ਕਰਦਾ ਨਾ, ਉਹਦੇ ਵਾਸਤੇ ਰੇਟ ਹੀ ਕੁਝ ਹੋਰ।
ਠੀਕ ਹੈ ਜੀ।
ਠੀਕ ਹੈ ਗੱਲ, ਜੇ ਕਿਸੇ ਭਰਾ ਨੂੰ ਨਹੀਂ ਪਸੰਦ ਆਉਂਦਾ, ਬਾਅਦ ਚ ਟਰੈਕਟਰ ਚੇਂਜ ਕਰਕੇ ਲੈ ਜਾਓ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਲੋਹੇ ਨਾਲ ਨਹੀਂ ਵਰਤਣਾ, ਭਰਾਵਾਂ ਨਾਲ ਵਰਤਣਾ।
ਠੀਕ ਹੈ ਜੀ।
ਸੇਵਾ ਤੱਕ ਪੈਸੇ ਨਹੀਂ ਲੈ ਕੇ ਜਾਂਦੇ ਚੱਕ ਕੇ, ਤੇ ਆਹ ਮੋਢੇ ਲੈ ਕੇ ਜਾਣਗੇ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਬਾਈ ਕੁਲਵੀਰ ਨੇ ਕਿਹਾ ਸੀ ਜਦੋਂ ਵੀਡੀਓ ਬੰਦ ਹੋਈ ਸੀ, ਕਹਿੰਦਾ ਤੈਨੂੰ ਬਚਾਊ ਕੌਣ ਆਪਾਂ ਨੂੰ? ਮੈਂ ਕਿਹਾ ਆਹ ਬਚਾਉਣਗੇ ਜਿਹੜੇ ਵੀਡੀਓ ਦੇਖੀ ਜਾਂਦੇ।
ਠੀਕ ਹੈ ਜੀ।
ਕਹਿੰਦਾ ਤਜਰਬਾ ਦਿਖਾ। ਮੈਂ ਕਿਹਾ ਤਜਰਬਾ ਦਿਖਾ ਦਿੰਦਾ ਤੈਨੂੰ। ਕਹਿੰਦਾ ਦਿਖਾ ਤਜਰਬਾ। ਮੈਂ ਕਿਹਾ ਵੀਰੇ ਲਿਖੋ ਵੀਡੀਓ ਦੇ ਵਿੱਚ ਕਮੈਂਟ ਲਿਖੋ, ਸ਼ਰਮਾ ਜਿੰਦਾਬਾਦ ਜਿੰਦਾਬਾਦ। ਤੇ ਮੇਰੇ ਭਰਾਵਾਂ ਨੇ ਨਾ ਚਿੱਬ ਕੱਢਤੇ ਸੀ ਬਾਈ, ਕੱਢਤੇ ਸੀ ਨਾ।
ਠੀਕ ਹੈ ਜੀ। ਹਾਂਜੀ।
ਇਸ ਕਰਕੇ ਜਾਨ ਵੀ ਹਾਜ਼ਰ ਆ ਇਹਨਾਂ ਵਾਸਤੇ, ਟਰੈਕਟਰ ਤਾਂ ਛੋਟੀ ਗੱਲ ਹੀ ਆ। ਐਡਾ ਮਨ ਖੁਸ਼ ਆ, ਦੋ ਵੇ ਤੇ ਦੋ ਰਹਿ ਗਏ, ਟਰੈਕਟਰ ਵਾਧੂ ਘਰੇ ਖੜੇ ਆ। ਜਿਹੜਾ ਬੰਦਾ ਅੱਜ ਟਰੈਕਟਰ ਲੈਣਾ ਚਾਹੁੰਦਾ ਇੱਥੋਂ ਮੰਡੀ ਚੋਂ ਸ਼ਰਮੇ ਤੋਂ, ਠੀਕ ਆ, ਅੱਜ ਪਤਾ ਨਹੀਂ ਕਿੰਨਾ ਕੁ ਡਿਸਕਾਊਂਟ ਕਰ ਦਾਂਗੇ ਟਰੈਕਟਰਾਂ ਤੇ ਅੱਜ ਅਸੀਂ। 2000 ਚਾਬੀ ਨਾਲ ਡੰਮੀ ਟਰੈਕਟਰ ਨਾਲ ਫ੍ਰੀ ਇੱਕ ਛੋਟਾ ਜਿਹਾ ਪਿਆ, ਠੀਕ ਹੈ ਗੱਲ। ਤੇ ਉਦੋਂ ਬਾਅਦ ਹੁਣ ਆਪਾਂ ਦੂਜੇ ਟਰੈਕਟਰ।
ਆ ਜਾਓ ਬਾਈ, ਇਹਦੇ ਬਾਰੇ ਕਰਦੇ ਆ ਹੁਣ ਗੱਲ ਆਪਾਂ 55 10 ਬਾਰੇ।
ਇਹ ਹੈਗਾ ਬਾਈ 2021 ਮਾਡਲ।
ਨਿਊ ਹਾਲੈਂਡ। ਠੀਕ ਹੈ ਜੀ। ਤੇ
ਇਹਦੇ ਨਾਲ ਦੇ ਟਾਇਰ ਸੀ 95 ਪੈਸੇ, ਥੋੜੇ ਜਿਹੇ ਖੁਸ਼ਕ ਸੀ, ਮੈਂ ਚੱਕ ਕੇ ਲਾ ਤੇ ਮੈਨੂੰ ਵਧੀਆ ਨਹੀਂ ਲੱਗੇ, ਮੈਂ ਚੌਂਕੜਾ ਹੀ ਨਵਾਂ ਪਾਤਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ ਜੀ।
ਗੁੱਡੀਅਰ ਦੇ ਟਾਇਰ ਆ ਬਾਈ, ਬੈਂਪਰ ਤੋਂ ਲੈ ਕੇ ਲੈਂਕਾ ਤੱਕ ਜੇ ਟਰੈਕਟਰ ਦੇ ਕਲਮ ਲੱਗੀ ਹੋਈ ਨਾ, ਤੇ ਆਪਾਂ ਦੇਣਦਾਰ ਹੋਵਾਂਗੇ।
ਹਾਂਜੀ, ਠੀਕ ਹੈ ਜੀ।
ਠੀਕ ਹੈ ਗੱਲ ਬਾਈ।
ਇੰਜਨ ਗੇਅਰ ਦਾ ਕਿਵੇਂ ਰਹੂ?
ਮੈਂ ਰੁਪਈਆ ਹੀ ਆ ਬਾਈ,
ਰੁਪਈਏ ਹੀ ਹੈ। ਠੀਕ
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਬਾਈ।
ਠੀਕ ਹੈ ਜੀ।
ਜੇ ਕੋਈ ਚੀਜ਼ ਨਾ ਪਸੰਦ ਆਈ ਬਾਈ, ਚੇਂਜ ਕਰਕੇ ਦੇਵਾਂਗੇ, ਇੰਜਨ ਦੀ ਸਰਵਿਸ ਕਰਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ।
ਮਾਡਲ ਕਿੰਨੇ ਆ ਗਿਆ ਸਰ? ਮੈਂ 21 ਮਾਡਲ ਦਾ ਰੇਟ ਕਿੰਨਾ?
ਮਾਡਲ 21, ਰੇਟ ਇਹ ਦੇਵਾਂਗੇ 6,40,000 ਦਾ, 6,35,000 ਦਾ ਯਾਰ।
6,40,000 ਦਾ। 6,35,000 ਦਾ ਬਣੂ ਬਈ। ਰੇਟ ਦੇਖ ਸਕਦੇ ਹੋ ਵੀ ਕਿੰਨਾ ਭਰਿਆ ਹੋਇਆ।
ਅੱਜ ਜੈਸ ਨੂੰ ਹੀ ਇਹਨਾਂ ਦੀ।
ਤੇ ਅਗਲਾ ਟਰੈਕਟਰ ਕਿਹੜਾ ਸਰ? ਮੈਂ
ਆ ਵੀ ਦਿਖਾ ਦੇ, ਕੋਈ ਚੱਕਰ ਨਹੀਂ, ਦੇ ਤਾਂ ਦਿੱਤਾ।
ਠੀਕ ਹੈ।
ਇਹ 20 ਮਾਡਲ ਆ, ਗੇਅਰ ਪ੍ਰੋ ਆ, ਤੇ ਰੁਪਈਆ ਹੀ ਹੈ ਇਹ ਤਾਂ ਸਾਲਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
23 24 ਮਾਡਲ ਬਰਾਬਰ ਖੜਾ ਲੇ ਕੋਈ ਆ ਕੇ।
ਠੀਕ ਹੈ ਜੀ।
ਇਹ ਵੀ ਅਬੋਹਰ ਤੋਂ ਆ ਬਾਈ ਤੁਸੀਂ, ਫਾਜ਼ਿਲਕਾ, ਜਲਾਲਾਬਾਦ ਟਰੈਕਟਰ ਦਿੱਤਾ ਇਹ।
ਜਲਾਲਾਬਾਦ। ਜਲਾਲਾਬਾਦ। ਠੀਕ ਹੈ ਜੀ।
20 ਮਾਡਲ ਆ, ਗੇਅਰ ਪ੍ਰੋ ਆ, 4 ਸਪੀਡ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਆ।
ਠੀਕ ਹੈ ਜੀ।
ਰੁਪਈਏ ਦਾ ਰੁਪਈਆ ਜੀ। ਤੇ 6,95,000 ਡਿਮਾਂਡ ਆ, ਟਰੈਕਟਰ ਦੇਵਾਂਗੇ ਯੈਸ ਜਾਂ ਨੋ।
ਹਾਂਜੀ।
6,40,000 ਰੁਪਏ, ਇਦੂੰ ਘੱਟ ਨਹੀਂ ਦੇਣਾ ਇਹ।
ਠੀਕ ਹੈ ਜੀ।
ਠੀਕ ਆ। ਦੋ ਟਰੈਕਟਰ ਇਹਦੇ ਨਾਲ ਦੇ ਘਰੇ ਖੜੇ ਆ, ਇਹਦੇ ਨਾਲ ਘਰੇ ਖੜੇ ਆ।
ਦੋ ਇਹਦੇ ਨਾਲ ਦੇ ਘਰੇ ਖੜੇ ਆ। ਠੀਕ ਹੈ ਜੀ।
ਆਹ ਟਰੈਕਟਰ 2010 ਮਾਡਲ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਬਾਈ ਅੱਧੇ ਮੰਨ ਲਓ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਦੇਵਾਂਗੇ 2.5 ਲੱਖ ਰੁਪਏ ਦਾ।
2.5 ਲੱਖ ਦਾ।
ਡੈਕ ਡੁੱਕ ਵਿੱਚ ਆ, ਡੰਡਾ ਪੱਟੀ ਸਭ ਕੁਝ ਨਾਲ ਆ।
ਡੈਕ ਡੁੱਕ ਵਿੱਚ ਹੈ, ਡੰਡਾ ਫੱਟੀ ਡਰਾਵਲ ਸਭ ਕੁਝ ਨਾਲ ਹੈ ਬਾਈ। ਟਰੈਕਟਰ ਦੇ ਤੇ ਕਹਾਂ ਜੀ।
ਆਹ ਟਰੈਕਟਰ ਆ ਮੇਰਾ ਆਪਦਾ, ਚਾਰੇ ਟਾਇਰ ਨਵੇਂ ਆ ਗੁੱਡੀਅਰ ਦੇ, ਸਾਰਾ ਓਰੀਜਨਲ ਆ।
ਠੀਕ ਹੈ ਜੀ। 50 50 ਡੀ। ਠੀਕ ਹੈ ਜੀ।
ਲਓ ਟਰੈਕਟਰ ਜਿਹੜਾ ਕੁਝ ਉਹ ਲਵਾ ਦੂੰ, ਡੈਕ ਵੀ ਲਵਾ ਦੂੰ ਨਾਲ। ਗੱਲ ਕੀ ਕਰਦਾ ਜੱਟਾ,
ਠੀਕ ਹੈ ਜੀ।
ਰਾਤ ਵੀ ਤੇਰੀਆਂ ਵੀਡੀਓ ਦੇਖ ਕੇ
ਬਾਹ ਕਿਹਦੇ ਨਾਲ ਪਿਆ, ਬਾਹ ਕਿਹਦੇ ਨਾਲ ਪਿਆ?
ਦੇਖ ਕੇ
ਠੀਕ ਹੈ ਜੀ।
ਸ਼ਰਮੇ ਨਾਲ, ਸ਼ਰਮੇ ਨਾਲ।
ਪਿਆ ਬਾਈ ਦੀਆਂ ਸ਼ਰਮੇ ਦੀਆਂ ਵੀਡੀਓ। ਰਾਤ ਆਏ ਤੁਹਾਡੀ ਮੰਡੀ ਤੇ ਬਾਲੇ ਚਿਰ ਬਾਅਦ ਆਏ।
ਠੀਕ ਹੈ ਜੀ।
ਲੈ ਬਾਈ ਯਾਰ, ਮੋਸਟ welcome ਯਾਰ ਤੁਹਾਡਾ।
ਠੀਕ ਹੈ ਜੀ।
2014 ਮਾਡਲ, ਚਾਰੇ ਟਾਇਰ ਨਵੇਂ ਆ, ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਜੀ।
ਠੀਕ ਹੈ ਗੱਲ, ਜਿਵੇਂ ਕਹੇਗਾ ਉਵੇਂ ਹੀ ਦੇ ਦਾਂਗੇ ਆ ਟਰੈਕਟਰ ਤਾਂ ਆਪਾਂ।
ਕਿਵੇਂ ਫੇਰ ਵੀ?
ਮਾਡਲ?
ਮਾਡਲ 14।
14 ਮਾਡਲ ਦਾ ਰੇਟ ਵੀ ਭਰਿਆ ਹੋਣਾ।
ਰੇਟ ਇਹਦਾ ਹੈਗਾ ਸੀ, ਚਲੋ ਰੇਟ ਕੁਛ ਵੀ ਹੋਵੇ, ਇਹ ਟਰੈਕਟਰ ਦੇ ਦਾਂਗੇ 4,40,000 ਦਾ।
ਠੀਕ ਹੈ।
ਮੌਕੇ ਤੇ ਮਾਨ ਸਨਮਾਨ ਵੀ ਕਰ ਦਾਂਗੇ ਚੋਂ ਤਾਂ ਯਾਰ, ਆਪਣਾ ਆਪਦਾ ਟਰੈਕਟਰ ਹੈ ਤਾਂ।
4 ਲੱਖ। ਮੌਕੇ ਤੇ ਹੋਰ ਵੀ ਮਾਨ ਸਨਮਾਨ ਹੋ ਜੂ ਮਿੱਤਰੋ, ਆਪਦਾ ਟਰੈਕਟਰ।
ਇਹਦੇ ਨਾਲ 1000 ਨਾਲ 6000 ਰੁਪਏ ਚਾਬੀ ਦੇ ਨਾਲ, ਜੇ ਅੱਜ ਕੋਈ ਖਰੀਦੂਗਾ 2000 ਰੁਪਏ ਚਾਬੀ ਨਾਲ।
1000 ਰੁਪਇਆ। ਹਾਂ, ਜੇ ਅੱਜ ਖਰੀਦਦਾ ਅੱਜ ਦਾ।
ਅੱਜ ਦਾ ਇਹ ਨਹੀਂ ਪਤਾ ਇਹਦਾ ਕੀ ਉਡਾਦਾ ਮੈਂ। ਅੱਜ ਮੇਰੇ ਮੁੰਡੇ ਦੇ ਟਰੈਕਟਰ ਦੀ ਓਪਨਿੰਗ ਆ ਤੇ ਦੋ ਲਏ ਸੀ, ਦੋਨੇ ਵੇਚਤੇ, ਤੈਨੂੰ ਪਤਾ ਉਹ ਮੁੰਡੇ ਦੇ।
ਠੀਕ ਹੈ ਜੀ। ਠੀਕ ਹੈ ਜੀ, ਹਾਂਜੀ।
20 ਮਾਡਲ, ਟੌਪ ਮਾਡਲ ਆ।
ਠੀਕ ਹੈ ਜੀ, 20 ਮਾਡਲ ਆ ਗਿਆ। ਹਾਂਜੀ।
ਠੀਕ ਆ ਗੱਲ, ਟਾਇਰ ਪਿਛਲੇ ਹੈਗੇ 90 95 ਪੈਸੇ, ਨਵੇਂ ਹੀ ਆ ਉਹ ਤਾਂ ਲਗਭਗ।
ਠੀਕ ਹੈ ਜੀ। ਠੀਕ ਹੈ ਜੀ। 3 ਸਪੀਡ ਆ?
ਠੀਕ ਆ, 20 ਹੈ ਨਹੀਂ, 2 ਸਪੀਡ।
3 ਸਪੀਡ ਆ? 2 ਸਪੀਡ, ਠੀਕ ਹੈ। ਅਲੱਗ ਤੋਂ ਕਲੱਚ ਵਾਲਾ।
ਹਾਂ, ਅਲੱਗ ਤੋਂ। 20 ਮਾਡਲ ਆ, 625 ਡਿਮਾਂਡ ਆ, 6 ਲੱਖ ਦਾ।
ਹਾਂ, 6 ਲੱਖ ਦਾ।
ਤੇਰੀ ਵੀਡੀਓ ਦੇਖ ਕੇ ਆ ਯਾਰ 590 ਦਾ
590 ਦਾ। ਕਨੋਪੀ ਵਗੈਰਾ ਲੱਗੀ ਹੋਈ ਆ ਮਿੱਤਰੋ, ਦੇ ਦਾਂਗੇ।
ਦੇ ਦਾਂਗੇ।
ਮੂਰੇ ਆ ਕੇ ਦੋ ਐਸਰ 15 ਮਾਡਲ।
15 ਮਾਡਲ ਆ, ਮੂਹਰਲੇ ਟਾਇਰ 90 ਪੈਸੇ, ਪਿਛਲੇ ਭਾਈ 45 ਕੁ ਪੈਸੇ।
ਠੀਕ ਹੈ ਜੀ।
ਲੋਨ ਹੋ ਜੂ ਜਿੰਨੇ ਦਾ ਟਰੈਕਟਰ ਉਨੇ ਦਾ। 285 ਡਿਮਾਂਡ ਆ, ਟਰੈਕਟਰ ਦੇ ਦਾਂਗੇ 2,60,000 ਦਾ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹੈਗਾ 17 ਮਾਡਲ ਆ, ਟਰੈਕਟਰ ਜਮਾਂ ਨਵਾਂ ਹੀ ਆ, ਪਰ ਟਾਇਰ ਥੋੜੇ ਜਿਹੇ ਘੱਟ ਆ, ਮੂਹਰਲੇ 30 ਕੁ ਪੈਸੇ ਆ, ਪਿਛਲੇ 40 ਕੁ ਪੈਸੇ ਟਾਇਰ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ
ਟਰੈਕਟਰ ਸੋਹਣਾ, 485 ਆ, 17 ਮਾਡਲ ਆ।
ਹੈ, ਠੀਕ ਹੈ ਜੀ।
ਟਰੈਕਟਰ ਦੇ ਦਾਂਗੇ 3,30,000 ਦਾ।
3,30,000 ਦਾ ਮਿੱਤਰੋ ਬਣੂਗਾ ਟਰੈਕਟਰ। ਟਰੈਕਟਰ ਚੈੱਕ ਕਰ ਸਕਦੇ ਹੋ। ਸ਼ਰਮਾ, ਲੋਕੇਸ਼ਨ ਦੱਸੀ ਜਰਾ।
ਹਾਂ, ਲੋਕੇਸ਼ਨ ਬਾਈ ਜਦੋਂ ਮੰਡੀ ਦੀ ਗੱਲ ਕਰੀਏ ਤਾਂ ਪੰਜਾਬੀ ਢਾਬੇ ਦੇ ਬਿਲਕੁਲ ਨਾਲ ਆ।
ਠੀਕ ਹੈ ਜੀ।
ਠੀਕ ਹੈ, ਜੇ ਮੇਰੇ ਘਰ ਦੀ ਗੱਲ ਕਰੀਏ, ਮੇਰਾ ਘਰ ਰਾਮਾ ਰੋਡ ਤੋਂ ਸੰਗਤ ਰੋਡ talwandi sabho ਮੇਰਾ ਘਰ ਆ।
ਹਾਂਜੀ। ਠੀਕ ਹੈ ਜੀ।
ਸੜਕ ਦੇ ਉੱਤੇ ਟੋਕੇ ਵਾਲੀ ਮਸ਼ੀਨ ਲੱਗੀ ਆ ਵੀਰੇ, ਉਹਦੀ ਅਗਲੀ ਕੋਠੀ, ਮੈਂ ਤਾਂ ਅਗਲਾ ਮਕਾਨ ਮੇਰਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਕੋਈ ਵੀ ਟਰੈਕਟਰ ਲੈਣਾ ਹੋਵੇ, ਠੀਕ ਆ, 10-15 ਵੀਡੀਓ ਦੇਖ ਕੇ, ਠੀਕ ਆ, ਪੰਜ ਚਾਰ ਸ਼ਹਿਰਾਂ 'ਚ ਆਪਦੇ ਪਿੰਡਾਂ 'ਚ ਪੁੱਛ ਕੇ ਫੇਰ ਸ਼ਰਮੇ ਕੋਲੇ ਆਇਓ, ਨਹੀਂ ਆਇਓ ਨਾ ਵੀਰੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿ 20-30 ਹਜ਼ਾਰ ਦਾ ਫਰਕ ਹੋਇਆ ਤਾਂ ਆਇਓ, ਨਹੀਂ ਆਇਓ ਨਾ।
ਠੀਕ ਹੈ ਜੀ।
ਇਹ ਗਲਤ ਗੱਲ ਹੈ ਜੀ।
ਗੱਲ ਸਹੀ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
ਵਾਹਣ ਵਿਹਲੇ ਪਏ ਆ, ਲੋਕਾਂ ਦੇ ਸੰਦ ਵਿਹਲੇ ਪਏ ਆ, ਸ਼ਰਮੇ ਦੇ ਟਰੈਕਟਰ ਵਿਹਲੇ ਖੜੇ ਆ। ਸੰਦ ਪਾਓ, ਤਸੱਲੀ ਕਰੋ।
ਠੀਕ ਹੈ ਜੀ।
ਜੇ ਤੁਹਾਨੂੰ ਤੇਲ ਨਾ ਪਸੰਦ ਆਇਆ, ਕੋਈ ਡੰਡਾ ਫੱਟੀ ਨਾ ਪਸੰਦ ਆਇਆ, ਛਤਰੀ ਨਾ ਪਸੰਦ ਆਈ, ਠੀਕ ਹੈ ਗੱਲ, ਕੋਈ ਟਾਇਰ ਟੱਪੂ ਨਾ ਪਸੰਦ ਆਇਆ, ਬਦਲ ਕੇ ਚੇਂਜ।
ਠੀਕ ਹੈ ਜੀ।
ਜੇ ਟਰੈਕਟਰ ਨਾ ਪਸੰਦ ਆਇਆ, ਟਰੈਕਟਰ ਬਦਲ ਕੇ ਚੇਂਜ।
ਠੀਕ ਹੈ ਜੀ।
1000 ਰੁਪਇਆ ਚਾਬੀ ਨਾਲ, ਨਾਲ ਛੋਟਾ ਡੰਮੀ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਐਦੂ ਬਾਅਦ ਤਾਂ ਕੋਈ ਕਰ ਨਹੀਂ ਸਕਦਾ ਬਈ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
WhatsApp number 8872945145, calling number 94788 45145।
ਠੀਕ ਹੈ ਜੀ।
ਜੇ ਵੀਰੇ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਗੱਲ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ।